ਜੇਕਰ ਵੀਰ ਨਾਹਰ ਸਿੰਘ ਪ੍ਰੇਤ ਬਾਰੇ ਗੱਲ ਕਰੀਏ ਤਾਂ ਕੁਝ ਇਤਿਹਾਸਕਾਰਾਂ ਮੁਤਾਬਿਕ Baba Vadbhag Singh ਜੰਗਲ ਦੇ ਵਿੱਚ ਇੱਕ ਬੇਰੀ ਹੇਠਾਂ ਬੈਠੇ ਸਨ। ਉੱਥੇ ਕੁਝ ਮੱਝਾਂ ਗਾਵਾਂ ਚਰਾਉਣ ਵਾਲੇ ਉਹਨਾਂ ਕੋਲ ਆਉਂਦੇ ਹਨ ਤੇ ਕਹਿੰਦੇ ਹਨ ਕਿ ਬਾਬਾ ਜੀ, ਤੁਸੀਂ ਇਸ ਬੇਰੀ ਦੇ ਹੇਠੋਂ ਉੱਠ ਜਾਓ, ਇਸ ਬੇਰੀ ਦੇ ਉੱਤੇ ਇੱਕ ਪ੍ਰੇਤ ਰਹਿੰਦਾ ਹੈ ਜੋ ਕਿ ਲੋਕਾਂ ਦਾ ਬਹੁਤ ਨੁਕਸਾਨ ਕਰਦਾ ਹੈ ਤੇ ਉਹਨਾਂ ਨੂੰ ਮਾਰਦਾ ਹੈ। ਪਰ Baba Vadbhag Singh Ji ਉਹਨਾਂ ਦੀ ਗੱਲ ਨੂੰ ਅਣਗੌਲਿਆ ਕਰਦੇ ਹਨ ਤੇ ਉਸ ਬੇਰੀ ਹੇਠਾਂ ਬੈਠੇ ਰਹਿੰਦੇ ਹਨ। ਉਹ ਪ੍ਰੇਤ ਆਪਣੀ ਛਲ ਕਪਟ ਦਿਖਾਉਂਦਾ, ਪਰ ਬਾਣੀ ਪੜ੍ਹ ਰਹੇ Baba Vadbhag Singh Ji ਉੱਤੇ ਕੋਈ ਵੀ ਅਸਰ ਨਹੀਂ ਹੁੰਦਾ ਤੇ ਆਖਿਰਕਾਰ ਥੱਕ ਹਾਰ ਕੇ ਉਸ ਪ੍ਰੇਤ ਨੂੰ Baba Vadbhag Singh Ji ਕੋਲੋਂ ਮਾਫੀ ਮੰਗਣੀ ਪੈਂਦੀ ਹੈ ਤੇ ਬਾਬਾ ਜੀ ਉਸ ਪ੍ਰੇਤ ਨੂੰ ਇੱਕ ਪਿੰਜਰੇ ਵਿੱਚ ਕੈਦ ਕਰ ਦਿੰਦੇ ਹਨ। ਇਹ ਪ੍ਰੇਤ ਕੋਈ ਹੋਰ ਨਹੀਂ ਬਲਕਿ ਵੀਰ ਨਾਹਰ ਸਿੰਘ ਹੀ ਹੁੰਦਾ ਹੈ। ਇਸ ਘਟਨਾ ਤੋਂ ਬਾਅਦ ਉਸ ਇਲਾਕੇ ਦੇ ਲੋਕ Baba Vadbhag Singh ਨੂੰ ਰਿੱਧੀ ਸਿੱਧੀਆਂ ਦੇ ਮਾਲਕ ਜਾਣ ਕੇ ਉਹਨਾਂ ਦੀ ਪੂਜਾ ਕਰਦੇ ਹਨ। ਇਸੇ ਹੀ ਸਥਾਨ ਤੇ Baba Vadbhag Singh ਬਾਈ ਜਨਵਰੀ ਸਤਾਰਾਂ ਸੌ ਬਾਹਠ ਨੂੰ ਅਕਾਲ ਚਲਾਣਾ ਕਰ ਜਾਂਦੇ ਹਨ। ਇੱਥੇ ਹੀ ਅੱਜ ਗੁਰਦੁਆਰਾ ਮੰਜੀ ਸਾਹਿਬ ਡੇਰਾ Baba Vadbhag Singh ਬਣਿਆ ਹੋਇਆ ਹੈ ਤੇ ਇਸੇ ਹੀ ਜਗ੍ਹਾ ਉੱਤੇ ਪੰਜਾਬ ਤੋਂ ਵੱਡੀ ਗਿਣਤੀ ਵਿੱਚ ਲੋਕ ਜਾਂਦੇ ਹਨ ਤੇ ਜਿਹੜੀ ਪਹਾੜੀ ਉੱਤੋਂ ਹੇਠਾਂ ਵੱਲ ਨੂੰ ਪਾਣੀ ਡਿੱਗਦਾ ਹੈ ਉਸ ਨੂੰ ਹੀ ਅੱਜ ਧੌਲੀ ਧਾਰ ਕਿਹਾ ਜਾਂਦਾ ਹੈ। ਇਹ ਸੀ Baba Vadbhag Singh ਦਾ ਅਸਲੀ ਇਤਿਹਾਸ। ਹੁਣ ਜੇਕਰ ਆਪਾਂ ਗੱਲ ਕਰੀਏ ਕਿ Baba Vadbhag Singh ਨੂੰ ਸ੍ਰੀ Guru Gobind Singh ji ਨੇ ਵਰ ਦਿੱਤਾ ਸੀ ਕਿ ਤੁਸੀਂ ਭੂਤ ਪ੍ਰੇਤਾਂ ਦੇ ਗੁਰੂ ਹੋਵੋਗੇ, ਇਸ ਗੱਲ ਦੀ ਸੱਚਾਈ ਇਹ ਹੈ ਕਿ Baba Vadbhag Singh ਦਾ ਜਨਮ ਸਤਾਰਾਂ ਸੌ ਦਸ ਈਸਵੀ ਵਿੱਚ ਹੋਇਆ, ਜਦ ਕਿ ਸ੍ਰੀ Guru Gobind Singh ji ਮਹਾਰਾਜ ਸਤਾਰਾਂ ਸੌ ਅੱਠ ਈਸਵੀ ਵਿੱਚ ਹੀ ਨੰਦੇੜ ਸਾਹਿਬ ਦੀ ਧਰਤੀ ਉੱਤੇ ਜੋਤੀ ਜੋਤ ਸਮਾ ਗਏ ਸਨ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੀ। ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ Waheguru ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਸਾਡੇ ਇਸ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਤੇ ਨਾਲ ਹੀ ਸਾਡੇ ਇਸ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।